ਸੋ ਦੋਸਤੋ, ਵੋਟਾਂ ਦਾ ਜਿਹੜਾ ਨਤੀਜਾ ਪਰਸੋਂ ਹੋਣਾ, ਪਰ ਉਸ ਤੋਂ ਪਹਿਲਾਂ ਹੀ ਬਹੁਤ ਸਾਰੀਆਂ ਸ਼ਰਤਾਂ ਲੱਗ ਰਹੀਆਂ ਨੇ, ਦਾਅਵੇ ਕੀਤੇ ਜਾ ਰਹੇ ਨੇ। ਬਹੁਤ ਸਾਰੇ ਦਾਅਵੇ ਤੇ ਸ਼ਰਤਾਂ ਜਿਹੜੀਆਂ ਬਹੁਤ ਹੈਰਾਨੀਜਨਕ ਤੇ ਹਾਸੋਹੀਣੀਆਂ। ਸੋ ਡਾਕਟਰ ਸਾਹਿਬ ਸਾਡੇ ਨਾਲ ਆ, ਉਹਨਾਂ ਨਾਲ ਕਰਾਂਗੇ ਗੱਲਬਾਤ। ਡਾਕਟਰ ਸਾਹਿਬ, ਜਿਵੇਂ ਕਿ Aam Adami Party ਦੇ ਵੱਡੇ ਨੇਤਾ ਦਾ ਇੱਕ ਬਿਆਨ ਆਇਆ ਵੀ ਜੇ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਦਾ ਤੇ ਮੈਂ ਗੰਜਾ ਹੋ ਜੂ, ਕੀ ਉਹ ਗੰਜੇ ਹੋਣਗੇ ਜਾਂ ਨਹੀਂ?
<laughs> ਪਹਿਲੀ ਗੱਲ ਤਾਂ ਹਰਪ੍ਰੀਤ ਜੀ, ਜਿਹੜੇ Aam Adami Party ਦੇ ਸੀਨੀਅਰ ਨੇਤਾ ਸੋਮਨਾਥ ਭਾਰਤੀ, ਉਹਨਾਂ ਨੇ ਇਹ ਬਿਆਨ ਦਿੱਤਾ ਤੇ ਭਾਈ ਜੇ ਉਹਨੇ ਦਿੱਤਾ ਤੇ ਫਿਰ ਕੋਈ ਸੋਚ ਕੇ ਦਿੱਤਾ ਹੋਣਾ। ਹੁਣ ਗੰਜਾ ਹੋਣਾ ਸੌਖਾ ਕਿਤੇ? ਵੈਸੇ ਅੱਧਾ ਕੁ ਤਾਂ ਉਹ ਪਹਿਲਾਂ ਹੀ ਗੰਜਾ ਸੋਮਨਾਥ ਭਾਰਤੀ, ਤੇ ਵਾਲ ਤੁਹਾਨੂੰ ਥੋੜੇ ਹੀ ਕਟਾਉਣੇ ਪੈਣਗੇ। ਪਰ ਜੇ ਉਹਨੇ ਇਹ ਬਿਆਨ ਦਿੱਤਾ ਤੇ ਕੋਈ ਸੋਚ ਕੇ ਹੀ ਦਿੱਤਾ ਹੋਣਾ, ਕਿਉਂਕਿ ਜਿੰਨੇ ਸਰਵੇ ਨੇ ਹੁਣ ਤੱਕ ਆਏ ਉਹ ਤਾਂ ਮੋਦੀ ਨੂੰ ਬਣਾਈ ਖੜੇ ਨੇ। ਪਰ ਜੇ ਉਹਨੂੰ ਫੇਰ ਵੀ ਲੱਗਦਾ ਵੀ ਮੋਦੀ ਨਹੀਂ ਬਣਦਾ ਪ੍ਰਧਾਨ ਮੰਤਰੀ, ਤਾਂ ਮੈਂ ਕਹੂੰਗਾ ਬੜੀ ਗਿਣਤੀ ਲੋਕ ਜਿਹੜੇ ਮੋਦੀ ਨੂੰ ਨਹੀਂ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ, ਉਹ ਤਾਂ ਕਹਿੰਦੇ ਹੋਣਗੇ ਇਹਦੇ ਮੂੰਹ 'ਚ ਘਿਓ ਸ਼ੱਕਰ ਹੈਂ। ਪਰ ਮੈਨੂੰ ਲੱਗਦਾ ਹੈ ਜਿਹੜੇ ਐਡੇ ਹਾਸੋਹੀਣੇ ਦਾਅਵੇ, ਇੰਨੇ ਵੱਡੇ ਦਾਅਵੇ, ਇੰਨੀਆਂ ਵੱਡੀਆਂ ਸ਼ਰਤਾਂ ਨਹੀਂ ਲਾਉਣੀਆਂ ਚਾਹੀਦੀਆਂ। ਹੁਣ ਦੇਖੋ, ਮੰਨ ਲਓ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਜਾਏ, ਜਿਵੇਂ ਕਿ ਆਸਾਰ ਬਣੇ ਹੋਏ ਨੇ, ਬਣ ਸਕਦਾ ਉਹ ਅੱਗੇ ਦੋ ਵਾਰੀ ਬਣ ਗਿਆ ਤਾਂ ਫਿਰ ਕੀ ਸੱਚੀ ਮੁੱਚੀ ਸੋਮਨਾਥ ਭਾਰਤੀ ਜਿਹੜੇ Aam Adami Party ਦੇ ਸੀਨੀਅਰ ਨੇਤਾ ਨੇ, ਕੀ ਉਹ ਸੱਚੀ ਮੁੱਚੀ ਗੰਜੇ ਹੋਣਗੇ, ਟਿੰਡ ਕਢਾਉਣਗੇ? ਇਹ ਸਵਾਲ ਆ। ਮੈਨੂੰ ਲੱਗਦਾ ਨਹੀਂ ਕਢਾਉਣੀ ਉਹਨਾਂ ਨੇ ਟਿੰਡ, ਮੋਦੀ ਨੇ ਬਣ ਵੀ ਜਾਣਾ। ਕਿਉਂ? ਕਿਉਂਕਿ ਹੁਣ ਤੱਕ ਬੜੇ ਇਹੋ ਜਿਹੇ ਨੇਤਾ ਹਰਪ੍ਰੀਤ ਜੀ ਆਏ ਜਿਨ੍ਹਾਂ ਨੇ ਬੜੇ ਵੱਡੇ ਵੱਡੇ ਦਾਅਵੇ ਕੀਤੇ। ਆ ਇੱਕ ਰੋਜੀ ਬਰਕੰਦੀ ਅਕਾਲੀ ਦਲ ਦਾ ਨੇਤਾ, ਉਹਨੇ ਇੱਥੋਂ ਤੱਕ ਕਹਿਤਾ ਸੀ ਪਿਛਲੀ ਵਾਰ 2022 ਚ ਵੀ ਜੇ Aam Adami Party ਦੀ ਸਰਕਾਰ ਬਣ ਗਈ ਨਾ, ਮੈਂ ਸਿਆਸਤ ਛੱਡ ਦੂੰਗਾ। ਤੇ ਉਹ ਫਿਰਦਾ ਫਿਰ ਸਿਆਸਤ 'ਚ ਕੋਈ ਛੱਡੀ ਨਹੀਂ, ਉਹ ਤਾਂ ਬਣ ਗਈ ਸਰਕਾਰ ਭਗਵੰਤ ਮਾਨ ਮੁੱਖ।
ਯਾਨੀ ਕਿ ਕਹਿਣੀ ਤੇ ਕਰਨੀ ਦੇ ਪੂਰੇ ਨਹੀਂ ਹੁੰਦੇ।
ਕਹਿਣੀ ਤੇ ਕਰਨੀ ਦੇ ਪੂਰੇ ਤੁਸੀਂ ਕਹਿੰਦੇ ਹੋ, ਇਹ ਤਾਂ ਖਾਣੀ ਤੇ ਪੀਣੀ ਦੇ ਵੀ ਨਹੀਂ ਪੂਰੇ ਹੁੰਦੇ। ਇਹ ਕਹਿੰਦੇ ਕੁਝ ਹੋਰ ਨੇ, ਇਹਨਾਂ ਨੇ ਜਦੋਂ ਪੀਣਾ ਪਾਣੀ ਹੋਵੇ ਤੇ ਮੰਗਦੇ ਚਾਹ ਨੇ। ਮਤਲਬ ਕਹਿਣ ਦਾ ਵੀ ਇਹਨਾਂ ਦੀ ਕਿਸੇ ਗੱਲ ਤੇ ਕੋਈ ਇਤਬਾਰ ਕਰਨਾ ਬਿਲਕੁਲ ਗਲਤ ਹੈ। ਇੱਕ ਵਾਰੀ ਸਿਮਰਨਜੀਤ ਮਾਨ ਨੇ ਵੱਡਾ ਦਾਅਵਾ ਕਰਤਾ ਸੀ ਤਾਂ ਉਹ ਵੀ ਬਾਅਦ ਚ ਨਹੀਂ ਖੜੇ ਆਪਦੇ ਦਾਅਵਿਆਂ ਤੇ। ਜਿਹੋ ਜਿਹੇ ਵਾਅਦੇ ਇਹ ਲੋਕਾਂ ਦੇ ਨਾਲ ਵੋਟਾਂ 'ਚ ਕਰਦੇ ਨੇ, ਉਹੋ ਜਿਹੀ ਇਹਨਾਂ ਦੀਆਂ ਸ਼ਰਤਾਂ ਤੇ ਦਾਅਵੇ ਹੁੰਦੇ ਨੇ। ਇੱਕ ਵੀ ਨੇਤਾ, ਸੁਖਪਾਲ ਖਹਿਰਾ ਨੇ ਇੱਕ ਵਾਰ ਦਾਅਵਾ ਕਰਤਾ ਸੀ ਵੀ ਜੇ ਉਹ ਜਿੱਤ ਗਏ ਤੇ ਮੈਂ ਐਂ ਕਰੂੰਗਾ, ਮੈਂ ਸ਼ਰਤ ਲਾਉਣਾ, ਪਰ ਕੱਖ ਨਹੀਂ ਕੀਤਾ ਬਾਅਦ ਚੋਂ। ਮਤਲਬ ਦਾਅਵੇ ਇਹਨਾਂ ਦੇ ਇਹ ਕੋਈ ਵੀ ਕਰ ਲੈਂਦੇ ਨੇ। ਮੈਨੂੰ ਨਹੀਂ ਲੱਗਦਾ ਕਿ ਜੇਕਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਿਆ, ਉਹਨੇ ਬਣਨਾ ਕਿ ਨਹੀਂ ਬਣਨਾ ਇਹ ਤਾਂ ਗੱਲ ਹੈ ਬਾਅਦ ਦੀ, ਪਰ ਮੰਨ ਲਓ ਬਣ ਗਿਆ ਤਾਂ Aam Adami Party ਦਾ ਸੀਨੀਅਰ ਨੇਤਾ ਨਹੀਂ ਟਿੰਡ ਕਢਾਊਗਾ। ਇੱਥੇ ਤੁਸੀਂ ਤੇ ਇੱਥੇ ਅਸੀਂ। ਵੈਸੇ ਮੈਨੂੰ ਲੱਗਦਾ ਇਹ ਸਿਆਣੇ ਨੇਤਾ, ਵੱਡੇ ਨੇਤਾ, ਸੀਨੀਅਰ ਨੇਤਾ, ਇਹਨਾਂ ਨੂੰ ਬਿਆਨ ਦੇਣ ਲੱਗਿਆ ਉਂਝ ਹੀ ਥੋੜ੍ਹੀ ਅਕਲ ਨੂੰ ਹੱਥ ਮਾਰਨਾ ਚਾਹੀਦਾ। ਇਹੋ ਜਿਹੇ ਬਿਆਨ ਦੇਣ ਦਾ, ਬੇਹੂਦਾ ਬਿਆਨ ਦੇਣ ਦਾ ਮਤਲਬ ਹੀ ਕੋਈ ਨਹੀਂਗਾ। ਮੰਨ ਲਓ ਉਹ ਜਿੱਤ ਗਿਆ ਤੇ ਤੇਰੀ ਟਿੰਡ ਤੇ ਲੋਕਾਂ ਨੇ ਬਾਂਟੇ ਖੇਡਣੇ ਨੇ ਵੀ ਤੂੰ ਟਿੰਡ ਕਢਾ ਲੇਗਾ। ਤੂੰ ਕੋਈ ਵੱਡਾ ਦਾਅਵਾ ਕਰ ਫਿਰ ਵੀ ਜੇਕਰ ਮੋਦੀ ਪ੍ਰਧਾਨ ਮੰਤਰੀ ਬਣ ਗਿਆ ਤਾਂ ਮੈਂ ਸਿਆਸਤ ਛੱਡ ਦੂੰਗਾ ਜਾਂ ਮੈਂ ਆਹ ਕਰ ਦੂੰਗਾ, ਕੋਈ ਦਾਅਵਾ ਫਿਰ ਉਹੋ ਜਿਹਾ ਕਰਨਾ ਕੋਈ, ਮੈਂ ਟਿੰਡ ਕਢਾ ਦੂੰਗਾ। ਯਾਰ ਇਹ ਕੋਈ ਗੱਲਾਂ ਨੇ, ਇਹ ਕੋਈ ਸਿੰਸੀਅਰ ਬਿਆਨ ਨਹੀਂ ਹੈਗੇ। ਹਾਂ ਵੇਖੋ ਹਾਲਾਤ ਕੀ ਨੇ, ਜਿੱਦਾਂ ਦੀ ਕੰਪੇਨ ਬੀਜੇਪੀ ਨੇ ਕੀਤੀ ਆ ਆਰਐਸਐਸ ਦੀ ਵਿਚਾਰਧਾਰਾ ਨਾਲ ਜੁੜ ਕੇ, ਜਿਵੇਂ ਰਾਮ ਮੰਦਰ ਬਣਾਇਆ, ਰਾਮ ਮੰਦਰ ਦਾ ਮੁੱਦਾ ਪੂਰੀ ਤਰ੍ਹਾਂ ਪ੍ਰਚਾਰਿਆ ਉਹਨਾਂ ਨੇ ਵੋਟਾਂ ਦੇ ਵਿੱਚ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਤਾਂ ਵੇਖੋ ਇਹ ਚੀਜ਼ਾਂ ਦੇ ਸਹਾਰੇ ਬੀਜੇਪੀ ਦੀ ਸਰਕਾਰ ਤੀਜੀ ਵਾਰ ਬਣ ਸਕਦੀ ਹੈ। ਹਾਂਜੀ,
ਜਿਵੇਂ ਕਿ ਜਾਗਰੂਕਤਾ ਦੀ ਘਾਟ ਲੱਗਦੀ ਵੀ ਹਜੇ ਵੀ ਜਿਹੜੇ ਨੇਤਾ ਏ ਉਹ ਇਮੋਸ਼ਨਲੀ ਬਲੈਕਮੇਲ ਕਰਦੇ, ਲੋਕਾਂ ਦੀਆਂ ਭਾਵਨਾਵਾਂ ਨੂੰ ਵਰਤ ਜਾਂਦੇ ਨੇ।
ਬਿਲਕੁਲ ਤੁਸੀਂ ਠੀਕ ਕਿਹਾ, ਜਨਤਾ ਸੱਚਮੁੱਚ ਚੇਤਨ ਨਹੀਂ ਹੈਗੀ, ਜਨਤਾ ਜਾਗਰੂਕ ਨਹੀਂ ਹੈਗੀ ਤੇ ਜਨਤਾ ਦੀ ਘੱਟ ਚੇਤਨਾ ਤੇ ਘੱਟ ਸਮਝ ਦਾ ਫਾਇਦਾ ਇਹ ਰਾਜਨੇਤਾ ਲੈਂਦੇ ਨੇ। ਔਰ ਇਹ ਅੱਜ ਦਾ ਨਹੀਂ ਲੈਂਦੇ, ਪਹਿਲਾਂ ਰਾਜੇ ਇਹ ਕੰਮ ਕਰਦੇ ਰਹੇ। ਰਾਜੇ ਮਹਾਰਾਜੇ ਲੋਕਾਂ ਦੀ ਘੱਟ ਸਮਝ ਦਾ ਫਾਇਦਾ ਲੈ ਕੇ ਉਹਨਾਂ ਨੂੰ ਕਿਸਮਤ ਤੇ ਕਰਮਾਂ ਦੇ ਪਿਛਲੇ ਡਰ ਦੇ ਕੇ ਤੇ ਉਹਨਾਂ ਤੇ ਰਾਜ ਕਰਦੇ ਰਹੇ। ਆਪ ਵਿਹਲੇ ਬਹਿ ਕੇ ਬੁੱਲੇ ਲੁੱਟਦੇ ਰਹੇ ਰਾਜੇ ਮਹਾਰਾਜੇ। ਲੋਕਾਂ ਨੂੰ ਕਹਿ ਛੱਡਣਾ ਵੀ ਤੁਸੀਂ ਕੰਮ ਵੀ ਕਰਦੇ ਹੋ, ਭੁੱਖੇ ਵੀ ਮਰਦੇ ਹੋ, ਤੁਹਾਡੀ ਕਿਸਮਤ ਮਾੜੀ ਹੈ। ਇਸੇ ਤਰ੍ਹਾਂ ਅੱਜ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਵੀ ਲੋਕਾਂ ਦੀ ਘੱਟ ਸਮਝ ਦਾ, ਘੱਟ ਚੇਤਨਾ ਦਾ ਰੱਜ ਕੇ ਫਾਇਦਾ ਲੈਂਦੀਆਂ ਨੇ ਔਰ ਓਨਾ ਟਾਈਮ ਇਹ ਫਾਇਦਾ ਲੈਣਗੇ ਜਦੋਂ ਤੱਕ ਲੋਕ ਪੂਰੇ ਚੇਤਨ ਨਹੀਂ ਹੋ ਜਾਂਦੇ। ਹਰਪ੍ਰੀਤ ਜੀ ਮੇਰੀ ਗੱਲ ਯਾਦ ਰੱਖਿਓ, ਜਿੰਨੇ ਭੈਣਾਂ ਭਰਾ ਵੀਡੀਓ ਦੇਖਦੇ ਨੇ ਉਹ ਵੀ ਲਿਖ ਲਓ, ਜਿੱਦਣ ਲੋਕ ਚੇਤਨ ਹੋ ਗਏ ਨਾ, ਮੇਰਾ ਦਾਅਵਾ ਹੈ, ਟਿੰਡ ਕਢਾਉਣ ਵਾਲੀ ਸ਼ਰਤ ਤਾਂ ਨਹੀਂ ਮੈਂ ਲਾਉਂਦਾ, ਪਰ ਇਹ ਮੇਰਾ ਦਾਅਵਾ ਹੈ ਕਿ ਉਸ ਦਿਨ ਇਹਨਾਂ ਚੋਂ ਕੋਈ ਪਾਰਟੀ ਨਹੀਂ ਦਿਖੇਗੀ ਤੇ ਇਹਨਾਂ ਜਿਹੜੇ ਨੇਤਾ ਅੱਜ ਰਾਜਨੇਤਾ ਬਣੇ ਫਿਰਦੇ ਨੇ ਇਹਨਾਂ ਚੋਂ ਕਿਸੇ ਦੀ ਰਾਜਨੀਤੀ ਨਹੀਂ ਚੱਲਣੀ। ਜਦੋਂ ਲੋਕ ਚੇਤਨ ਹੋ ਗਏ ਇਹਨਾਂ ਪਾਰਟੀਆਂ ਤੇ ਇਹਨਾਂ ਰਾਜਨੇਤਾਵਾਂ ਨੂੰ ਹੂੰਝ ਕੇ ਪਾਸੇ ਕਰ ਦੇਣਗੇ। Aam Adami Party ਇਨਕਲਾਬ ਦੀ ਗੱਲ ਕਰਦੀ ਸੀ, ਬਦਲਾਅ ਦੀ ਗੱਲ ਕਰਦੀ ਸੀ, ਉਹਨਾਂ ਤੋਂ ਤਾਂ ਨਹੀਂ ਹੋਇਆ, ਪਰ ਜਿੱਦਣ ਲੋਕ ਚੇਤਨ ਹੋ ਗਏ ਨਾ ਤੇ ਉਹੀ ਜੋ ਗੁਰੂ ਬਾਣੀ 'ਚ ਲਿਖਿਆ ਹੈ, ਐਸਾ ਰਾਜ ਚਾਹੂੰ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਦੇਖ ਹੋ ਰਵਿਦਾਸ ਪ੍ਰਸੰਨ।
ਰਵਿਦਾਸ ਰਹੇ ਪ੍ਰਸੰਨ। ਤਾਂ ਉਹ ਜਿਹੜਾ ਇੱਕ ਗੁਰਬਾਣੀ ਦਾ ਇਹ ਇੱਕ ਕਲਪਤ ਰਾਜ ਹੈ, ਜਾਂ ਜਿਹੜਾ ਰਾਜ ਗੁਰੂ ਬਾਣੀ ਚਾਹੁੰਦੀ ਹੈ, ਉਹ ਰਾਜ ਲਾਜ਼ਮੀ ਪੈਦਾ ਹੋ ਜਾਣਾ। ਤੇ ਫਿਰ ਇਹੋ ਜਿਹੇ ਜਿਹੜੇ ਨੇਤਾ ਨੇ, ਜਿਹੜੇ ਅੱਜ ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਲੋਕਾਂ ਨੂੰ ਪਾੜਦੇ ਨੇ, ਇਹ ਲੱਭਿਆ ਨਹੀਂ ਥਿਉਣੇ। ਬਸ ਲੋਕਾਂ ਦੀ ਚੇਤਨਾ ਤੱਕ ਆਪਾਂ ਨੂੰ ਇੰਤਜ਼ਾਰ ਕਰਨਾ ਪੈਣਾ, ਤੇ ਚੇਤਨ ਲੋਕਾਂ ਨੇ ਆਪਣੇ ਆਪ ਨਹੀਂ ਹੋਣਾ। ਜਿਹੜੇ ਰੌਸ਼ਨ ਦਿਮਾਗ ਲੋਕ ਨੇ, ਉਹਨਾਂ ਨੂੰ ਦਿਨ ਰਾਤ ਜ਼ੋਰ ਲਾ ਕੇ ਚੇਤਨਾ ਵੰਡਣੀ ਪੈਣੀ ਹੈ। ਹਾਂਜੀ,
ਇਹ ਜਿਹੜਾ ਜੀ ਆਪਣਾ ਵੋਟਾਂ ਦੇ ਵਿੱਚ ਬੇਰੁਜ਼ਗਾਰੀ ਦਾ ਮੁੱਦਾ ਜਿਹੜਾ ਹੁੰਦਾ ਗਾ ਤੇ ਨੌਜਵਾਨਾਂ ਨੂੰ ਨੌਕਰੀਆਂ ਦਾ, ਇਹ ਸਾਰੇ ਮੁੱਦੇ ਰੁਲ ਜਾਂਦੇ, ਇਹ ਕਿੱਧਰ ਰਹਿ ਜਾਂਦੇ ਆ? ਲੋਕ ਇਹ ਸਵਾਲ ਕਿਉਂ ਨਹੀਂ ਪੁੱਛਦੇ ਨੇਤਾਵਾਂ ਨੂੰ?
ਬਿਲਕੁਲ, ਐਤਕੀ ਦੇਖ ਲਓ ਵੋਟਾਂ 'ਚ ਇਹ ਕਿਸੇ ਵੀ ਪਾਰਟੀ ਦਾ ਏਜੰਡਾ ਰੋਜ਼ਗਾਰ ਦੇਣਾ ਵੋਟਾਂ 'ਚ ਹੈ ਹੀ ਨਹੀਂ ਸੀ। ਕਿਸੇ ਪਾਰਟੀ ਨੇ ਮਹਿੰਗਾਈ ਕਿਉਂ ਹੈ, ਬੇਰੁਜ਼ਗਾਰੀ ਇੰਨੀ ਕਿਉਂ ਹੈ, ਇਹਨਾਂ ਮੁੱਦਿਆਂ ਤੇ ਵੋਟਾਂ ਨਹੀਂ ਮੰਗੀਆਂ। ਵੋਟਾਂ ਕਿਹੜੇ ਮੁੱਦਿਆਂ ਤੇ ਮੰਗੀਆਂ? ਕੋਈ ਜਾਤ ਦੇ ਨਾਂ ਤੇ, ਕੋਈ ਧਰਮ ਦੇ ਨਾਂ ਤੇ, ਔਰ ਕਈਆਂ ਨੇ ਲੋਕਾਂ ਨੂੰ ਪੰਥ ਦੇ ਨਾਂ ਤੇ ਪਿੱਛੇ ਲਾਈ ਫਿਰੇ ਨੇ ਕਈ। ਇਹਨਾਂ ਚੀਜ਼ਾਂ ਨੂੰ ਵਰਤ ਕੇ ਇਹ ਪਹਿਲਾਂ ਵੀ ਇੰਜ ਕਰਦੇ ਰਹੇ ਨੇ, ਹੁਣ ਵੀ ਕੀਤਾ। ਔਰ ਜਿਹੜੀ ਤੁਸੀਂ ਗੱਲ ਕੀਤੀ, ਬੇਰੁਜ਼ਗਾਰੀ, ਨਸ਼ੇ, ਮਹਿੰਗਾਈ, ਇਹਨਾਂ ਮੁੱਦਿਆਂ ਤੇ ਕਿਸੇ ਪਾਰਟੀ ਦੀ ਜ਼ੁਬਾਨ ਨਹੀਂ ਖੁੱਲੀ। ਜੇ ਖੁੱਲੀ ਹੈ ਤਾਂ ਸਿਰਫ ਤੇ ਸਿਰਫ ਵੀ ਆਉਣ ਵਾਲੇ ਟਾਈਮ 'ਚ ਅਸੀਂ ਐਂ ਕਰਾਂਗੇ। ਜਿਵੇਂ ਇੱਥੇ ਆਇਆ ਅਮਿਤ ਸ਼ਾਹ, ਬੀਜੇਪੀ ਦਾ ਆਗੂ, ਉਹ ਕਹਿੰਦਾ ਜੇਕਰ ਤੁਸੀਂ ਸਾਡੀ ਸਰਕਾਰ ਬਣਾ ਦਿਓ ਤੀਜੀ ਵਾਰ, ਤਾਂ ਸਾਡੇ ਕੋਲ ਇੱਕ ਇਹੋ ਜਿਹੀ ਸਕੀਮ ਹੈ, ਅਸੀਂ ਪੰਜਾਬ 'ਚੋਂ ਬਿਲਕੁਲ ਨਸ਼ੇ ਖਤਮ ਕਰ ਦਿਆਂਗੇ। ਬੰਦਾ ਉਹਨੂੰ ਪੁੱਛੇ ਵੀ ਪਹਿਲਾਂ 10 ਸਾਲ ਹੁਣ ਤੱਕ ਤੁਸੀਂ ਹੀ ਰਹੇ ਹੋ, ਜੇ ਤੁਹਾਡੇ ਕੋਲ ਕੋਈ ਇਹੋ ਜਿਹਾ ਕੋਈ ਜਾਦੂ ਦੀ ਛੜੀ, ਕੋਈ ਅਲਾਦੀਨ ਦਾ ਚਿਰਾਗ ਹੈਗਾ ਸੀ ਨਸ਼ੇ ਖਤਮ ਕਰਨ ਵਾਲਾ, ਤੇ ਪਹਿਲਾਂ ਤੁਸੀਂ ਪਟਾਰੀ 'ਚ ਕਿਉਂ ਪਾਈ ਰੱਖਿਆ? ਤੁਹਾਡੇ ਕਿਸੇ ਨੇ ਹੱਥ ਫੜੇ ਸੀ? ਪਹਿਲਾਂ ਕਰ ਦਿੰਦੇ ਤੁਸੀਂ ਨਸ਼ੇ ਬੰਦ। ਅਮਿਤ ਸ਼ਾਹ ਕਹਿ ਕੇ ਗਿਆ ਪੰਜਾਬ 'ਚ, ਕਹਿੰਦਾ ਜਿੰਨਾ ਨਸ਼ੇ ਨਾਲ ਮਰ ਰਹੇ ਨੌਜਵਾਨਾਂ ਦਾ ਦਰਦ ਤੁਹਾਨੂੰ ਹੈ, ਉਦੋਂ ਕਿਤੇ ਵੱਧ ਕਹਿੰਦਾ ਮੈਨੂੰ ਹੈ। ਬੱਲੇ ਆ ਤੁਹਾਡੇ, ਜੇ ਤੈਨੂੰ ਸੀ, ਤੁਸੀਂ ਪੰਜਾਬ 'ਚ ਨਸ਼ੇ ਖਤਮ ਕਰਨ ਲਈ ਕੀਤਾ ਕੀ? ਛਣਕਣਾ ਕੱਖ ਨਹੀਂ ਕੀਤਾ। ਸਿਰਫ ਤੇ ਸਿਰਫ ਕੈਸ਼ ਕਰਨ ਦੀਆਂ ਗੱਲਾਂ ਕਰਦੇ ਨੇ। ਔਰ ਉਦੋਂ ਤੱਕ ਹਰਪ੍ਰੀਤ ਜੀ ਇਹ ਚੱਲਣਗੀਆਂ ਜਦੋਂ ਤੱਕ ਜਨਤਾ, ਜਦੋਂ ਤੱਕ ਲੋਕ ਚੇਤਨ ਨਹੀਂ ਹੋ ਜਾਂਦੇ। ਔਰ ਜਦੋਂ ਲੋਕ ਚੇਤਨ ਹੋ ਗਏ, ਉਦੋਂ ਇਹਨਾਂ ਦੀਆਂ ਇਹ ਸਾਰੀਆਂ ਪਾਰਟੀਆਂ ਦੀਆਂ ਜ਼ਬਾਨਾਂ ਆਪਣੇ ਆਪ ਬੰਦ ਹੋ ਜਾਣਗੀਆਂ। ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ।